Captain Amarinder Singh ਦੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਗਠਜੋੜ ਦੀ ਸਲਾਹ, ਕਿਹਾ ਜੇ ਸਤਾਈ ਦੇ ਵਿੱਚ ਬਣਾਉਣੀ ਹੈ ਸਰਕਾਰ ਤਾਂ ਅਕਾਲੀ ਦਲ ਦੇ ਨਾਲ ਅਲਾਈਅੰਸ ਤੋਂ ਬਿਨਾਂ ਕੋਈ ਹੋਰ ਨਹੀਂ ਚਾਰਾ, ਨਹੀਂ ਤਾਂ ਸੱਤਾ ਦੇ ਵਿੱਚ ਆਉਣ ਦੇ ਲਈ ਕਰੋ ਦੋ ਤਿੰਨ ਹੋਰ ਇਲੈਕਸ਼ਨ ਦਾ ਇੰਤਜ਼ਾਰ। ਸੀਐਮ ਮਾਨ ਦੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ, ਐਫਸੀਆਈ ਪੰਜਾਬ ਦੇ ਜੀਐਮ ਦੀ ਨਿਯੁਕਤੀ ਪੰਜਾਬ ਕੈਡਰ ਤੋਂ ਹੀ ਕੀਤੇ ਜਾਣ ਦੀ ਮੰਗ। ਕਿਹਾ ਸਾਨੂੰ ਪਤਾ ਲੱਗਿਆ ਹੈ ਸੂਬਾ ਸਰਕਾਰ ਦੇ ਪੈਨਲ ਨੂੰ ਰਿਜੈਕਟ ਕਰਕੇ ਕਿਸੇ ਹੋਰ ਕੈਡਰ ਦੇ ਆਈਏਐਸ ਨੂੰ ਲਗਾਉਣ ਦੀ ਹੈ ਤਿਆਰੀ। ਥੋੜੀ ਦੇਰ ਦੇ ਵਿੱਚ ਰੋਡਵੇਜ਼ ਦੇ ਹੜਤਾਲੀ ਮੁਲਾਜ਼ਮਾਂ ਦੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਮੀਟਿੰਗ। ਪੱਟੀ ਰਿਹਾਇਸ਼ ਤੇ ਯੂਨੀਅਨ ਦੇ ਪੰਜ ਨੁਮਾਇੰਦਿਆਂ ਦੇ ਨਾਲ ਬੈਠਕ, ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਹੋਵੇਗੀ ਚਰਚਾ। ਬਿਕਰਮ ਮਜੀਠੀਆ ਦਾ ਕਰੀਬੀ ਗ੍ਰਿਫਤਾਰ, ਵਿਜੀਲੈਂਸ ਨੇ ਸ਼ਰਾਬ ਕਾਰੋਬਾਰੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਕੀਤਾ ਅਰੈਸਟ। ਦਸ ਕਰੋੜ ਰੁਪਏ ਦੇ ਲੈਣ ਦੇਣ ਦੇ ਨਾਲ ਜੁੜਿਆ ਜਾ ਰਿਹਾ ਹੈ ਮਾਮਲਾ। ਕੱਲ ਤੋਂ ਦਸ ਦਿਨ ਦੇ ਜਾਪਾਨ ਦੌਰੇ ਦੇ ਉੱਤੇ ਸੀਐਮ ਭਗਵੰਤ ਮਾਨ ਟੋਕੀਓ ਤੇ ਸਪੋਰੋ ਦੇ ਵਿੱਚ ਕਾਰੋਬਾਰੀਆਂ ਦੇ ਨਾਲ ਕਰਨਗੇ ਬੈਠਕਾਂ। ਜਾਪਾਨ ਦੀਆਂ ਕੰਪਨੀਆਂ ਨੂੰ ਪੰਜਾਬ ਦੇ ਵਿੱਚ ਨਿਵੇਸ਼ ਦਾ ਦੇਣਗੇ ਮੁੱਖ ਮੰਤਰੀ ਸੱਦਾ। ਲੁਧਿਆਣਾ ਦੇ ਮੈਰਿਜ ਪੈਲੇਸ ਦੇ ਵਿੱਚ ਫਾਇਰਿੰਗ, ਲਾੜੇ ਦੇ ਦੋਸਤਾਂ ਦੇ ਵਿਚਾਲੇ ਵੀਹ ਤੋਂ ਪੱਚੀ ਰਾਉਂਡ ਚੱਲੀਆਂ ਗੋਲੀਆਂ, ਦੋ ਲੋਕਾਂ ਦੀ ਮੌਤ। ਮੈਰਿਜ ਪੈਲੇਸ ਤੇ ਲਾੜੇ ਵਾਲਿਆਂ ਦੇ ਉੱਤੇ ਪਰਚਾ। ਮੋਬਾਈਲ ਦੀ ਲਤ ਛੁਡਾਉਣ ਦੇ ਲਈ ਮੋਗਾ ਦੇ ਵਿੱਚ ਅਨੋਖਾ ਮੁਕਾਬਲਾ, ਅਖੀਰ ਤੱਕ ਵਿਹਲਾ ਬੈਠ ਵਿਹਲਾ ਬੈਠੇ ਰਹਿਣ ਵਾਲੇ ਨੂੰ ਮਿਲੇਗਾ ਪੰਤਾਲੀ ਸੌ ਰੁਪਏ ਦਾ ਨਕਦ ਇਨਾਮ। ਮੋਬਾਈਲ ਸਣੇ ਕਈ ਚੀਜ਼ਾਂ ਤੇ ਵੀ ਲਗਾਈ ਗਈ ਹੈ ਪਾਬੰਦੀ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਇਸ ਬੁਲੇਟਿਨ ਦਾ ਆਗਾਜ਼ ਕਰਾਂਗੇ ਉਸ ਖਬਰ ਦੇ ਨਾਲ ਤੇ ਉਸ ਬਿਆਨ ਦੇ ਨਾਲ ਜੋ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਵੱਖ ਹੋਣ ਤੋਂ ਬਾਅਦ ਇਕੱਠੇ ਹੋਣ ਨੂੰ ਲੈ ਕੇ ਹੁਣ ਤੱਕ ਦੀ ਸਭ ਤੋਂ ਵੱਡੀ ਸਟੇਟਮੈਂਟ ਹੈ। ਇਹ ਸਭ ਤੋਂ ਸਟਰੋਂਗ ਸਟੇਟਮੈਂਟ ਤੁਸੀਂ ਕਹਿ ਸਕਦੇ ਹੋ ਕਿ ਹੁਣ ਤੱਕ ਗਠਜੋੜ ਨੂੰ ਲੈ ਕੇ ਬਿਆਨ ਤਰ੍ਹਾਂ ਤਰ੍ਹਾਂ ਦੇ ਦਿੱਤੇ ਗਏ ਨੇ। ਹੋਣਾ ਚਾਹੀਦਾ ਹੈ, ਹੋ ਜਾਏਗਾ, ਕਰ ਲੈਣਾ ਚਾਹੀਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਬੀਜੇਪੀ ਤੇ ਅਕਾਲੀ ਦਲ ਵਾਲੇ ਪਾਸੇ ਤੋਂ ਦਬੀ ਜ਼ੁਬਾਨ ਦੇ ਵਿੱਚ ਖਬਰਾਂ ਜਾਂ ਗੱਲਾਂ ਸਾਹਮਣੇ ਆਈਆਂ। ਪਰ ਹੁਣ ਪੰਜਾਬ ਦੇ ਦੋ ਵਾਰ ਰਹੇ ਮੁੱਖ ਮੰਤਰੀ captain amarinder singh, ਮੌਜੂਦਾ ਸਮੇਂ ਦੇ ਵਿੱਚ ਬੀਜੇਪੀ ਦੇ ਇੱਕ ਵੱਡੇ ਆਗੂ captain amarinder singh ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਦੁਬਾਰਾ ਸਰਗਰਮ ਹੋਏ। captain amarinder singh ਕਹਿ ਰਹੇ ਨੇ ਕਿ ਗਠਜੋੜ ਤੋਂ ਬਿਨਾਂ ਕੋਈ ਹਿੱਲਾ ਨਹੀਂ। captain amarinder singh ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਅਕਾਲੀ ਦਲ ਤੇ ਬੀਜੇਪੀ ਦਾ ਗਠਜੋੜ ਨਹੀਂ ਹੋਇਆ ਤਾਂ ਫਿਰ ਦੋ ਹਜ਼ਾਰ ਸਤਾਈ ਭੁੱਲ ਜਾਓ, ਦੋ ਹਜ਼ਾਰ ਬੱਤੀ ਭੁੱਲ ਜਾਓ, ਦੋ ਹਜ਼ਾਰ ਸੈਂਤੀ ਭੁੱਲ ਜਾਓ, ਦੋ ਤਿੰਨ ਵਾਰੀ ਦੇ ਇਲੈਕਸ਼ਨ ਦਾ ਇੰਤਜ਼ਾਰ ਕਰਨਾ ਪਏਗਾ, ਫਿਰ ਜਾ ਕੇ ਸ਼ਾਇਦ ਸੱਤਾ ਮਿਲ ਜਾਵੇ। ਬਹੁਤ ਵੱਡੀ ਖਬਰ ਹੈ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ, ਖਾਸ ਤੌਰ ਤੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ ਗਠਜੋੜ ਨੂੰ ਲੈ ਕੇ captain amarinder singh ਦਾ ਵੱਡਾ ਬਿਆਨ ਇਸ ਖਬਰ ਤੋਂ ਹੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਕੈਪਟਨ ਕਹਿ ਰਹੇ ਨੇ ਜ਼ਰੂਰੀ ਹੈ, ਮਜਬੂਰੀ ਕਹੋ ਜ਼ਰੂਰੀ ਕਰੋ, ਬਸ ਗਠਜੋੜ ਹੋਣਾ ਚਾਹੀਦਾ ਹੈ। ਕੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਕੁਝ ਪੱਕ ਰਿਹਾ ਹੈ?
ਕਿ ਗਠਬੰਧਨ ਨੂੰ ਲੈ ਕੇ ਪਿੱਛੇ ਕੁਝ ਪੱਕ ਰਿਹਾ ਪਰਦੇ ਦੇ ਪਿੱਛੇ? ਕਿ captain amarinder singh ਦਾ ਬਿਆਨ ਬਿਲਕੁਲ ਸਟ੍ਰੈਟਜੀਕਲੀ ਬੀਜੇਪੀ ਦੇ ਵੱਲੋਂ ਜਾਂ ਅਕਾਲੀ ਦਲ ਬੀਜੇਪੀ ਦੇ ਗਠਜੋੜ ਦੀਆਂ ਕਨਸੋਆਂ ਦੇ ਵਿਚਾਲੇ ਦਬਾਇਆ ਗਿਆ? ਅੱਜ ਇਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਔਰ ਖਬਰ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ captain amarinder singh ਕਹਿ ਰਹੇ ਨੇ। ਇਸ ਖਬਰ ਦੇ ਨਾਲ ਆਗਾਜ਼ ਹੈ। ਗਠਜੋੜ ਨੂੰ ਲੈ ਕੇ captain amarinder singh ਨੇ ਵੱਡਾ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਵਿਚਾਲੇ ਗਠਬੰਧਨ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗਠਜੋੜ ਜ਼ਰੂਰੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਦੇ ਵਿੱਚ ਆਉਣ ਦੇ ਲਈ ਗਠਜੋੜ ਤੋਂ ਬਿਨਾਂ ਕੋਈ ਹੋਰ ਰਾਹ ਨਹੀਂ ਹੈ, ਜਾਂ ਫਿਰ ਪੰਜਾਬ ਦੇ ਵਿੱਚ ਚੋਣ ਲੜ ਕੇ ਪਾਰਟੀ ਕੈਡਰ ਖੜਾ ਕਰੇ। captain amarinder singh, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਸਮੇਂ ਬੀਜੇਪੀ ਦਾ ਇੱਕ ਵੱਡਾ ਚਿਹਰਾ ਨੇ ਪੰਜਾਬ ਦੇ ਵਿੱਚ, ਔਰ ਪਿਛਲੇ ਕੁਝ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ captain amarinder singh ਦੀਆਂ ਸਟੇਟਮੈਂਟਸ ਆਉਣੀਆਂ ਜਾਰੀ ਨੇ ਔਰ captain amarinder singh ਸਰਗਰਮ ਵੀ ਵੱਖ-ਵੱਖ ਥਾਵਾਂ ਦੇ ਉੱਤੇ ਨਜ਼ਰ ਆਏ ਨੇ। ਇਨਫੈਕਟ ਪ੍ਰਨੀਤ ਕੌਰ, ਜੈਂਦਰ ਕੌਰ, ਪੂਰਾ ਪਰਿਵਾਰ ਇੱਕ ਵਾਰ ਫਿਰ ਤੋਂ ਬਿਲਕੁਲ ਐਕਟਿਵ ਨਜ਼ਰ ਆ ਰਿਹਾ ਹੈ, ਪਰ ਇਸ ਵਾਰ ਝੰਡਾ ਹੱਥ ਦੇ ਵਿੱਚ ਬੀਜੇਪੀ ਦਾ ਹੈ, ਉਸੇ ਹੱਥ ਦੇ ਵਿੱਚ ਜਿਸ ਦੇ ਵਿੱਚ ਕਾਂਗਰਸ ਦਾ ਝੰਡਾ ਲੈ ਕੇ ਕੈਪਟਨ ਦੋ ਵਾਰ ਮੁੱਖ ਮੰਤਰੀ ਬਣੇ ਕਾਂਗਰਸ ਵਾਲਾ। ਔਰ ਹੁਣ captain amarinder singh ਕਹਿ ਰਹੇ ਨੇ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੈਡਰ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ ਬੀਜੇਪੀ ਕੈਡਰ ਖੜਾ ਕਰਨ ਦੇ ਲਈ ਦੋ ਤਿੰਨ ਚੋਣਾਂ ਦਾ ਇੰਤਜ਼ਾਰ ਬੀਜੇਪੀ ਨੂੰ ਕਰਨਾ ਹੋਵੇਗਾ। ਅੱਜ ਪੰਜਾਬ ਦੇ ਵਿੱਚ ਬੀਜੇਪੀ ਨੂੰ ਅਕਾਲੀ ਦਲ ਦੀ ਜ਼ਰੂਰਤ ਹੈ। ਇਸ ਵੇਲੇ ਪੰਜਾਬ ਨੂੰ ਚੰਗੀ ਸਰਕਾਰ ਦੀ ਲੋੜ ਹੈ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਲ ਲਗਭਗ ਫਾਈਨਲ ਹੋ ਗਈ ਸੀ, ਸੁਖਬੀਰ ਬਾਦਲ ਦੇ ਨਾਲ ਗੱਲਬਾਤ ਹੋ ਰਹੀ ਸੀ ਪਰ ਸਿਰੇ ਨਹੀਂ ਚੜੀ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬਹੁਤ ਜ਼ਬਰਦਸਤ ਜ਼ਿਕਰ ਰਿਹਾ ਉਸ ਸਮੇਂ। ਇੱਕ ਇੰਟਰਵਿਊ ਦੇ ਵਿੱਚ ਕੈਪਟਨ ਨੇ ਬਿਆਨ ਦਿੱਤਾ, ਮੈਂ ਉਹ ਤੁਹਾਨੂੰ ਦਿਖਾਣਾ ਕਿ ਕੀ ਕੁਝ captain amarinder singh ਦੇ ਵੱਲੋਂ ਕਿਹਾ ਗਿਆ। ਬਹੁਤ ਇੰਪੋਰਟੈਂਟ ਇਸ ਕਰਕੇ ਵੀ ਹੈ captain amarinder singh, ਕਿਉਂਕਿ ਜੇ ਸੂਬੇ ਦੇ ਵਿੱਚ ਦੋ ਵਾਰ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਉਹਨਾਂ ਨੇ ਸੱਤਾ ਸੰਭਾਲੀ, ਕਰੀਬ ਕਰੀਬ ਨੌ ਸਾਢੇ ਨੌ ਸਾਲ ਤੱਕ captain amarinder singh ਮੁੱਖ ਮੰਤਰੀ ਰਹੇ। ਅੱਛਾ, ਇਹ ਵੀ ਇੰਟਰਸਟਿੰਗ ਹੈ ਕਿ captain amarinder singh ਕਾਂਗਰਸ ਦੇ ਸਮੇਂ, ਜਦੋਂ ਕਾਂਗਰਸ ਦੇ ਵਿੱਚ ਸੀ ਉਸ ਸਮੇਂ ਮੁੱਖ ਮੰਤਰੀ ਬਣੇ, ਤੇ ਸਭ ਤੋਂ ਕੱਟੜ ਵਿਰੋਧੀ ਕੌਣ ਸੀ? ਦੋ ਪਾਰਟੀਆਂ, ਇੱਕ ਸ਼੍ਰੋਮਣੀ ਅਕਾਲੀ ਦਲ ਤੇ ਦੂਜੀ ਬੀਜੇਪੀ। ਬੀਜੇਪੀ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਹੈਗੇ ਨੇ, ਬੀਜੇਪੀ ਦੇ ਵਿੱਚ ਰਹਿੰਦੇ ਹੋਏ ਅਕਾਲੀ ਦਲ ਦੇ ਨਾਲ ਗਠਬੰਧਨ ਦੀ ਵਕਾਲਤ captain amarinder singh ਕਰ ਰਹੇ ਨੇ। ਉਹਨਾਂ ਨੇ ਕੀ ਕੁਝ ਕਿਹਾ ਤੁਹਾਨੂੰ ਦਿਖਾਣਾ। ਉਹਨਾਂ ਨੇ ਕਿਹਾ ਕਿ ਜੇ ਸਰਕਾਰ ਬਣਾਉਣੀ ਹੈ ਤਾਂ ਫਿਰ ਅਕਾਲੀ ਦਲ ਦੇ ਨਾਲ ਗਠਜੋੜ ਜ਼ਰੂਰੀ ਹੈ। ਉਹ ਬੀਜੇਪੀ ਨੂੰ ਨਸੀਹਤ ਦੇ ਰਹੇ ਨੇ, ਇਨਡਾਇਰੈਕਟਲੀ ਉਹ ਅਕਾਲੀ ਦਲ ਨੂੰ ਵੀ ਦੱਸ ਰਹੇ ਨੇ ਕਿ ਦੋਵੇਂ ਪਾਸੇ ਕੁਝ ਨਹੀਂ ਬਣਨਾ ਜੇ ਗਠਜੋੜ ਨਾ ਹੋਇਆ। ਅੱਗੇ ਕੀ ਲਿਖਦੇ ਨੇ ਆਪਣੇ ਬਿਆਨ ਦੇ ਵਿੱਚ? ਉਹਨਾਂ ਨੇ ਲਿਖਿਆ ਜੇ ਦੋ ਹਜ਼ਾਰ ਸਤਾਈ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਹੈ ਤਾਂ ਗਠਜੋੜ ਜ਼ਰੂਰੀ ਹੋਏਗਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੱਤਾ ਤੋਂ ਲਾਂਭੇ ਹੋਏ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗਠਬੰਧਨ। ਦੋ ਹਜ਼ਾਰ ਵੀਹ ਦੇ ਵਿੱਚ ਦੋ ਹਜ਼ਾਰ ਵੀਹ ਚ ਜਦੋਂ ਕਿਸਾਨ ਅੰਦੋਲਨ ਹੋਇਆ ਉਸ ਸਮੇਂ ਗਠਜੋੜ ਟੁੱਟ ਗਿਆ। ਦੋ ਹਜ਼ਾਰ ਬਾਈ ਦਾ ਇਕੱਲੇ ਇਲੈਕਸ਼ਨ ਲੜਿਆ ਅਕਾਲੀ ਦਲ ਨੇ, ਇਕੱਲੇ ਇਲੈਕਸ਼ਨ ਲੜਿਆ ਬੀਜੇਪੀ ਨੇ। ਸੀਟਾਂ ਕੁੱਲ ਮਿਲਾ ਕੇ ਆਈਆਂ ਪੰਜ, ਇੱਕ ਸੌ ਸਤਾਰਾਂ ਚ। ਇੱਕ ਜਿਹੜੀ ਬੀਐਸਪੀ ਵਾਲੀ ਆ ਗਈ ਸੀ ਜ਼ਰੂਰ, ਜਿਹੜੀ ਅਕਾਲੀ ਦਲ ਦੇ ਨਾਲ ਗਠਬੰਧਨ ਦੇ ਤਹਿਤ, ਪਰ ਅਕਾਲੀ ਦਲ ਦੇ ਕੋਲ ਸਿਰਫ ਤਿੰਨ ਸੀਟਾਂ, ਬੀਜੇਪੀ ਦੇ ਕੋਲ ਸਿਰਫ ਦੋ ਸੀਟਾਂ। ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਆਉਂਦਾ ਲੋਕ ਸਭਾ ਦਾ, ਜਦੋਂ ਦੇਸ਼ ਦੇ ਵਿੱਚ ਦੋ ਸੌ ਚਾਲੀ ਸੀਟਾਂ ਲੈ ਕੇ ਐਨਡੀਏ ਨੇ ਦੋ ਸੌ ਬਹੱਤਰ ਵਾਲਾ ਅੰਕੜਾ ਪਾਰ ਕੀਤਾ, ਤਾਂ ਇਸ ਵਿਚਾਲੇ ਬੀਜੇਪੀ ਦੇ ਵਿੱਚ ਬੀਜੇਪੀ ਦਾ ਪੰਜਾਬ ਦੇ ਵਿੱਚ ਖਾਤਾ ਨਹੀਂ ਖੁੱਲਿਆ। ਵੋਟ ਪਰਸੈਂਟੇਜ ਅਠਾਰਾਂ ਉੱਨੀ ਪਰਸੈਂਟ ਦੇ ਨੇੜੇ ਪਹੁੰਚ ਗਿਆ, ਬੀਜੇਪੀ ਗਦਗਦ ਨਜ਼ਰ ਆਈ, ਪਰ ਸੱਚ ਇਹ ਹੈ ਕਿ ਸੀਟ ਇੱਕ ਵੀ ਨਹੀਂ ਸੀ। ਅੱਛਾ, ਅਕਾਲੀ ਦਲ ਵਾਲੇ ਪਾਸੇ ਚਲੇ ਜਾਓ, ਸਥਿਤੀ ਉੱਥੇ ਵੀ ਜ਼ਿਆਦਾ ਵੱਖਰੀ ਨਹੀਂ। ਬਠਿੰਡਾ ਹੀ ਬਚਿਆ ਅਕਾਲੀ ਦਲ ਦਾ ਲੋਕ ਸਭਾ ਚੋਣਾਂ ਦੇ ਵਿੱਚ, ਹਰਸਿਮਰਤ ਕੌਰ ਬਾਦਲ ਦੀ ਸੀਟ, ਬਾਕੀ ਕਰੀਬ ਨੌ ਦਸ ਸੀਟਾਂ ਦੇ ਉੱਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ। ਯਾਨੀ ਕਿ ਦੋਵੇਂ ਪਾਰਟੀਆਂ ਦੀ ਸਥਿਤੀ ਬਾਈ ਤੇ ਚੌਵੀ ਦੇ ਇਲੈਕਸ਼ਨ ਨੇ ਸਾਫ਼ ਕਰ ਦਿੱਤੀ, ਇਕੱਲੇ ਇਕੱਲੇ ਤੁਰ ਰਹੇ ਨੇ, ਹਾਲ ਬਹੁਤ ਖਰਾਬ ਹੈ। ਗਠਬੰਧਨ ਕੈਪਟਨ ਸਾਹਿਬ ਕਹਿ ਰਹੇ ਨੇ ਕਰ ਲਓ। ਕੈਪਟਨ ਸਾਹਿਬ ਨੇ ਇਹ ਵੀ ਕਿਹਾ ਜਾਂ ਤਾਂ ਫਿਰ ਪੰਜਾਬ ਦੇ ਵਿੱਚ ਚੋਣ ਲੜ ਕੇ ਪਾਰਟੀ ਕੈਡਰ ਨੂੰ ਖੜਾ ਕਰੋ, ਤੇ ਪਾਰਟੀ ਕੈਡਰ ਨੂੰ ਖੜਾ ਕਰਨ ਦੇ ਲਈ ਇਲੈਕਸ਼ਨ ਦੇ ਵਿੱਚ ਤਕੜੇ ਹੋ ਕੇ ਲੜਨਾ ਹੋਏਗਾ। ਅੱਛਾ, ਕੈਪਟਨ ਨੇ ਇਹ ਵੀ ਕਹਿ ਦਿੱਤਾ ਕਿ ਇਹ ਨਹੀਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਕੈਡਰ ਖੜਾ ਕਰਕੇ ਤੁਸੀਂ ਸੋਚੋ ਕਿ ਸਰਕਾਰ ਬਣ ਜਾਏਗੀ। ਕੈਪਟਨ ਇਹ ਵੀ ਕਹਿੰਦੇ ਨਜ਼ਰ ਆਏ ਕਿ ਜੇ ਕੈਡਰ ਖੜਾ ਕਰਕੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਸਰਕਾਰ ਬਣਾਉਣ ਬਾਰੇ ਸੋਚ ਰਹੇ ਹੋ, ਆਪਣੀ ਪਾਰਟੀ ਨੂੰ ਨਸੀਹਤ ਦੇ ਰਹੇ ਨੇ ਕੈਪਟਨ, ਕਹਿੰਦੇ ਜੇ ਤੁਸੀਂ ਸੋਚ ਰਹੇ ਹੋ ਤਾਂ ਫਿਰ ਦੋ ਤਿੰਨ ਵਾਰ ਦੇ ਇਲੈਕਸ਼ਨ ਤੁਸੀਂ ਸੋਚੋ ਕਿ ਦੋ ਹਜ਼ਾਰ ਸਤਾਈ, ਬੱਤੀ, ਸੈਂਤੀ, ਦੋ ਤਿੰਨ ਇਲੈਕਸ਼ਨ ਤੁਸੀਂ ਮਜ਼ਬੂਤ ਹੋ ਕੇ ਕੈਡਰ ਨੂੰ ਖੜਾ ਕਰੋ, ਤਾਂ ਫਿਰ ਸ਼ਾਇਦ ਦੋ ਹਜ਼ਾਰ ਬਿਆਲੀ ਦੇ ਵਿੱਚ ਜਾ ਕੇ ਕੋਈ ਗੱਲ ਵੱਖਰੀ ਬਣਦੀ ਹੋਈ ਨਜ਼ਰ ਆਵੇ। ਬਹੁਤ ਲੰਬਾ ਟਾਈਮ ਹੈ। ਅੱਛਾ, ਜਦੋਂ ਪੋਲੀਟੀਕਲ ਪਾਰਟੀਆਂ ਕੰਮ ਕਰਦੀਆਂ ਨੇ ਤਾਂ ਹੁੰਦਾ ਇਸ ਤਰੀਕੇ ਨਾਲ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਉਹ ਅਗਲੇ ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਦੀ ਪਲੈਨਿੰਗ ਦੇ ਨਾਲ ਚੱਲਦੀਆਂ ਨੇ ਕਿ ਜੇ ਅੱਜ ਅਸੀਂ ਜ਼ੀਰੋ ਦੇ ਉੱਤੇ ਹਾਂ ਕਿਸੇ ਸੂਬੇ ਦੇ ਵਿੱਚ ਤਾਂ ਫਿਰ ਪੰਜ ਸਾਲ ਬਾਅਦ ਕਿੱਥੇ ਹੋਵਾਂਗੇ, ਦਸ ਸਾਲ ਬਾਅਦ ਕਿੱਥੇ ਹੋਵਾਂਗੇ, ਪੰਦਰਾਂ ਸਾਲ ਬਾਅਦ ਸਰਕਾਰ ਬਣ ਜਾਏ। ਉਹਨਾਂ ਨੇ ਇਹ ਵੀ ਕਿਹਾ ਕੈਡਰ ਖੜਾ ਕਰਨ ਦੇ ਲਈ ਦੋ ਤਿੰਨ ਚੋਣਾਂ ਦਾ ਇੰਤਜ਼ਾਰ ਕਰਨਾ ਹੋਵੇਗਾ। captain amarinder singh ਦੀ ਇਹ ਸਟੇਟਮੈਂਟ ਹੈ, ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤੇ ਨੇ। ਅੱਗੇ ਮੈਂ ਤੁਹਾਨੂੰ ਦਿਖਾਣਾ, ਉਹਨਾਂ ਨੇ ਗਠਜੋੜ ਦੀ ਸਲਾਹ ਦੇ ਵਿੱਚ ਇਹ ਵੀ ਕਿਹਾ ਅੱਜ ਪੰਜਾਬ ਦੇ ਵਿੱਚ ਬੀਜੇਪੀ ਨੂੰ ਅਕਾਲੀ ਦਲ ਦੀ ਲੋੜ ਹੈ, ਔਰ ਉਹਨਾਂ ਨੇ ਇਹ ਵੀ ਇੱਥੋਂ ਤੱਕ ਕਹਿ ਦਿੱਤਾ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਦੀ ਚੋਣ ਹੈ ਉਸ ਦੇ ਵਿੱਚ ਫਟਾਫਟ ਜੇਕਰ ਅਸੀਂ ਗ੍ਰਾਫਿਕ ਦਿਖਾ ਸਕੀਏ, ਥੋੜਾ ਜਿਹਾ ਚੱਲਣ ਦਿਓ ਇੱਕ ਵਾਰ ਗ੍ਰਾਫਿਕਸ ਨੂੰ, ਤਾਂ ਕਿ ਮੈਂ ਸਾਰੇ ਜਿਹੜੇ ਸਟੇਟਮੈਂਟ ਨੇ captain amarinder singh ਦੀਆਂ ਸਟੇਟਮੈਂਟ ਨੇ ਜਿਹੜੀਆਂ ਇੱਕ ਇੰਟਰਵਿਊ ਦੇ ਦੌਰਾਨ ਕੈਪਟਨ ਨੇ ਦਿੱਤੀਆਂ ਨੇ ਉਹ ਤੁਹਾਨੂੰ ਮੈਂ ਦਿਖਾ ਰਿਹਾ। ਉਹਨਾਂ ਨੇ ਕਿਹਾ ਲੋਕ ਸਭਾ ਚੋਣਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਲ ਤਕਰੀਬਨ ਤੈਅ ਹੋ ਗਈ। ਇੱਥੋਂ ਤੱਕ ਚਰਚਾਵਾਂ ਹੋਈਆਂ ਕਿ ਪੰਜ ਅੱਠ ਦਾ ਫਾਰਮੂਲਾ ਤੈਅ ਹੋ ਗਿਆ ਕਿ ਪੰਜ ਬੀਜੇਪੀ ਕੋਲ ਤੇ ਅੱਠ ਦੂਜੇ ਪਾਸੇ। ਸੁਖਬੀਰ ਬਾਦਲ ਦੇ ਨਾਲ ਗੱਲ ਹੋ ਰਹੀ ਸੀ, ਕੈਪਟਨ ਨੇ ਕਿਹਾ ਪਰ ਗੱਲ ਸਿਰੇ ਨਹੀਂ ਚੜੀ। ਤੇਰਾਂ ਸੀਟਾਂ ਨੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ, ਅੱਠ ਸੀਟਾਂ ਦੇ ਉੱਤੇ ਅਕਾਲੀ ਦਲ, ਪੰਜ ਸੀਟਾਂ ਦੇ ਉੱਤੇ ਬੀਜੇਪੀ। ਇਹ ਫਾਈਨਲ ਪਿਕਚਰ ਬਣ ਰਹੀ ਸੀ ਕਿ ਛੇਵੀਂ ਸੀਟ ਜਿਹੜੀ ਚੰਡੀਗੜ੍ਹ ਵਾਲੀ ਹੋਵੇਗੀ ਉਹ ਵੀ ਬੀਜੇਪੀ ਨੂੰ ਦੇ ਦਿੱਤੀ ਜਾਏਗੀ, ਅੱਠ ਛੇ ਦਾ ਫਾਰਮੂਲਾ, ਗੱਲ ਨਹੀਂ ਬਣੀ। ਫਿਰ ਉਸ ਤੋਂ ਬਾਅਦ ਜਿਹੜੀਆਂ ਚਾਰ ਸੀਟਾਂ ਵਾਲਾ ਫਾਰਮੂਲੇ ਦਾ ਵੀ ਜ਼ਿਕਰ ਹੋਇਆ ਕਿ ਚਾਰ ਸੀਟਾਂ ਬੀਜੇਪੀ ਨੂੰ ਦੇ ਦਿੱਤੀਆਂ ਜਾਣ, ਪੰਜਵੀਂ ਸੀਟ ਦੇ ਦਿੱਤੀ ਜਾਵੇ ਚੰਡੀਗੜ੍ਹ ਵਾਲੀ, ਕਿ ਨੌ ਪੰਜ ਦਾ ਫਾਰਮੂਲਾ ਹੋ ਜਾਵੇ। ਜਦੋਂ ਪੁਰਾਣਾ ਗਠਬੰਧਨ ਸੀ ਉਸ ਸਮੇਂ ਦਸ ਤਿੰਨ ਦੇ ਫਾਰਮੂਲੇ ਦੇ ਉੱਤੇ, ਦਸ ਚਾਰ ਤੁਸੀਂ ਚੰਡੀਗੜ੍ਹ ਨੂੰ ਮਿਕਸ ਕਰਕੇ ਉਹ ਦਸ ਚਾਰ ਦੇ ਫਾਰਮੂਲੇ ਦੇ ਉੱਤੇ ਅਕਾਲੀ ਬੀਜੇਪੀ ਦੇ ਵਿਚਾਲੇ ਗਠਬੰਧਨ ਸੀ। ਖੈਰ ਗੱਲਬਾਤ ਕਰਾਂਗੇ ਇਸ ਸਟੇਟਮੈਂਟ ਨੂੰ ਕਿਵੇਂ ਦੇਖਿਆ ਜਾ ਰਿਹਾ ਹੈ। ਸਾਡੇ ਨਾਲ ਮਹੇਸ਼ਇੰਦਰ ਸਿੰਘ ਗਰੇਵਾਲ ਜੁੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਸਾਬਕਾ ਕੈਬਨਿਟ ਮੰਤਰੀ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
captain Amarinder Singh ਦੀ ਸਟੇਟਮੈਂਟ ਤੁਹਾਡੇ ਤੱਕ ਵੀ ਪਹੁੰਚੀ ਹੋਏਗੀ। ਕੈਪਟਨ ਸਾਹਿਬ ਨੇ ਤਾਂ ਇੱਕ ਤਰੀਕੇ ਨਾਲ ਸਲਾਹ ਹੈ, ਦੂਜੇ ਤਰੀਕੇ ਨਾਲ ਭਵਿੱਖਬਾਣੀ ਹੈ। ਸਲਾਹ ਇਹ ਹੈ ਕਿ ਗਠਬੰਧਨ ਕਰ ਲਓ, ਭਵਿੱਖਬਾਣੀ ਇਹ ਹੈ ਕਿ ਜੇ ਨਾ ਹੋਇਆ ਤਾਂ ਦੋ ਤਿੰਨ ਵਾਰੀ ਭੁੱਲ ਜਾਓ ਸੱਤਾ ਦੇ ਵਿੱਚ ਆਉਣ ਦਾ, ਮਤਲਬ ਦੋ ਹਜ਼ਾਰ ਸੈਂਤੀ ਤੱਕ ਦੇ ਲਈ ਉਹਨਾਂ ਨੇ ਭਵਿੱਖਬਾਣੀ ਕਰ ਦਿੱਤੀ।
ਦੇਖੋ ਗੌਰਵ ਜੀ, ਮੈਂ ਇੱਕ ਗੱਲ ਕਹਾਂ ਕਿ ਰਾਜਨੀਤੀ ਵਿੱਚ ਠੀਕ ਹੈ ਸੱਤਾ ਜ਼ਰੂਰੀ ਹੁੰਦੀ ਹੈ, ਪਰ ਸੱਤਾ ਪਿੱਛੇ ਸਿਧਾਂਤ ਕਦੇ ਨਹੀਂ ਤਿਆਗੇ ਜਾਂਦੇ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਸਿਧਾਂਤਕ ਲੜਾਈਆਂ ਲੜੀਆਂ ਨੇ। ਜੇ ਕੇਵਲ ਸੱਤਾ ਲਈ ਹੁੰਦਾ ਤਾਂ ਬੀਬਾ ਹਰਸਿਮਰਤ ਕੌਰ ਨੂੰ ਕੈਬਨਿਟ ਤੋਂ ਅਸਤੀਫਾ ਦੇਣ ਦੀ ਲੋੜ ਨਹੀਂ ਸੀਗੀ।
ਹੂੰ
ਤੇ ਮੈਂ ਇੱਕ ਗੱਲ ਬੜੀ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਜਿੰਨਾ ਚਿਰ ਪੰਜਾਬ ਨਾਲ ਹੋ ਰਹੇ ਵਿਤਕਰੇ ਜੋ ਸੈਂਟਰ ਦੀ ਸਰਕਾਰ ਲਗਾਤਾਰ ਕਰ ਰਹੀ ਹੈ, ਉਹਨਾਂ ਦੇ ਹੁੰਦਿਆਂ ਮੇਰਾ ਫੈਸਲਾ ਪਾਰਟੀ ਨੇ ਕਰਨਾ, ਪਰ ਮੇਰੀ ਰਾਏ ਇਹ ਹੈ ਕਿ ਉਨੀ ਦੇਰ ਇਹ ਸਮਝੌਤਾ ਅਕਾਲੀ ਦਲ ਲਈ ਸੁਸਾਈਡਲ ਹੋਊਗਾ, ਕਿਉਂਕਿ ਯੂਨੀਵਰਸਿਟੀ ਤੇ ਹਮਲਾ, ਬੀਬੀਐਮਬੀ ਵਿੱਚ ਰਾਜਸਥਾਨ ਦਾ ਹਿੱਸਾ ਵਾਰ ਦੇਣਾ, ਬੀਬੀਐਮ ਦਾ ਚੇਅਰਮੈਨ ਹਟਾ ਦੇਣਾ, ਚੰਡੀਗੜ੍ਹ ਵਿੱਚ ਸੱਠ ਚਾਲੀ ਦੀ ਰੇਸ਼ੋ ਦੇ ਮੁਲਾਜ਼ਮਾਂ ਤੇ ਹਮਲਾ ਕਰ ਦੇਣਾ, ਚੰਡੀਗੜ੍ਹ ਵਿੱਚ ਹਰਿਆਣੇ ਨੂੰ ਅਸੈਂਬਲੀ ਲਈ ਥਾਂ ਦੇ ਦੇਣੀ ਤੇ ਲੈ ਦੇ ਕੇ ਫਿਰ ਬਾਅਦ ਚ ਯੂਟੀ ਬਣਾਉਣ ਦੀ ਕੋਸ਼ਿਸ਼ ਕਰਨੀ, ਇਹ ਸਾਰੀਆਂ ਚੀਜ਼ਾਂ ਦੇ ਹੁੰਦਿਆਂ ਜਿਹੜੀਆਂ ਮੰਨੀਆਂ ਹੋਈਆਂ ਗੱਲਾਂ ਨੇ ਪੰਜਾਬ ਦੇ ਹੱਕ ਨੇ, ਭਾਵੇਂ ਉਹ ਬੰਦੀ ਸਿੰਘਾਂ ਦੀ ਹੋਵੇ, ਭਾਵੇਂ ਧਾਰਮਿਕ ਮਾਮਲਿਆਂ 'ਚ ਲਗਾਤਾਰ ਉਹਨਾਂ ਦਾ ਨਿਰੰਤਰ ਦਖਲ ਜਾਰੀ ਹੈ।
ਹੂੰ ਹੂੰ ਠੀਕ ਹੈ, ਹੂੰ
ਇਹਨਾਂ ਕਰਕੇ ਮੈਂ ਸਮਝਦਾ ਕਿ ਸਿਰਫ ਤੇ ਸਿਰਫ ਦੋ ਵਜ਼ੀਰੀਆਂ ਲੈਣ ਪਿੱਛੇ ਜੇ ਅਕਾਲੀ ਦਲ ਕਦੇ ਆਪਣੇ ਆਪ ਨੂੰ ਸਿਧਾਂਤਾਂ ਤੋਂ ਪਾਸੇ ਨਹੀਂ ਕਰੂਗਾ।
ਠੀਕ ਹੈ,
ਠੀਕ ਹੈ ਇਹ ਗੱਲ, ਪਰ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ, ਪੰਜਾਬ ਦਾ ਪਹਿਰੇਦਾਰ ਆ, ਤੇ ਅਕਾਲੀ ਦਲ ਪੰਜਾਬ ਦੇ ਲੋਕ ਜੇ ਫੈਸਲਾ ਕਰਨ ਕਿ ਰੀਜਨਲ ਪਾਰਟੀ ਨੂੰ ਹੀ ਸੇਵਾ ਦੇਣੀ ਹੈ ਤੇ ਉਹਨਾਂ ਨੂੰ ਫਿਰ ਸੈਂਟਰ ਦੀਆਂ ਪਾਰਟੀਆਂ ਦੀਆਂ ਫੌੜੀਆਂ ਵੀ ਹਟਾਉਣੀਆਂ ਪੈਣਗੀਆਂ ਤੇ ਰੀਜਨਲ ਪਾਰਟੀ ਨੂੰ ਸਿੱਧਾ ਸਟਰੋਂਗ ਕਰਨਾ ਪਊਗਾ।
ਹੂੰ ਠੀਕ ਹੈ,
ਸੋ ਕੈਪਟਨ ਸਾਹਿਬ ਦੀ ਰਾਏ ਠੀਕ ਹੈ, ਉਹਨਾਂ ਦਾ ਆਪਣਾ ਤਜਰਬਾ, ਉਹਨਾਂ ਦੀ ਆਪਣੀ ਜ਼ਿੰਦਗੀ ਦਾ ਤਜਰਬਾ, ਪਰ ਅਸੀਂ ਇਕੱਲੇ ਸੱਤਾ ਪਿੱਛੇ ਲੱਗ ਕੇ ਸਿਧਾਂਤਾਂ ਨੂੰ ਨਹੀਂ ਤਿਆਗ ਸਕਦੇ।
ਹੂੰ ਹੂੰ ਚਲੋ ਦੋ ਗੱਲਾਂ ਨੇ ਗਰੇਵਾਲ ਸਾਹਿਬ। ਇੱਕ ਤਾਂ ਆਮ ਤੌਰ ਤੇ ਕਿਹਾ ਜਾਂਦਾ, ਹੁਣ ਤੁਸੀਂ ਆਪਣੀ ਲਾਈਨ ਦੇ ਉੱਤੇ ਰਹੋਗੇ, ਆਮ ਤੌਰ ਤੇ ਕਿਹਾ ਜਾਂਦਾ ਕਿ ਪੋਲੀਟੀਕਲ ਪਾਰਟੀਆਂ ਜੇ ਸੱਤਾ ਤੋਂ ਦੂਰ ਹੁੰਦੀਆਂ ਨੇ ਤਾਂ ਉਹਨਾਂ ਦੇ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਔਰ ਖਾਸ ਤੌਰ ਤੇ ਜੇ ਦਸ, ਪੰਦਰਾਂ, ਵੀਹ ਸਾਲ ਤੱਕ ਦੂਰ ਰਹੋ ਤਾਂ ਫਿਰ ਕਾਡਰ ਨੂੰ ਨਾਲ ਰੱਖਣਾ, ਆਗੂਆਂ ਨੂੰ, ਵਰਕਰਾਂ ਨੂੰ ਨਾਲ ਰੱਖਣਾ ਮੁਸ਼ਕਿਲ ਹੋ ਜਾਂਦਾ ਹੈ। ਦੂਜੀ ਗੱਲ ਇਹ ਹੈ ਕਿ ਸੱਤਾ ਤਾਂ ਡੈਫੀਨਿਟਲੀ ਪੋਲੀਟੀਕਲ ਪਾਰਟੀਆਂ ਚਾਹੁੰਦੀਆਂ ਨੇ। ਮੈਂ ਤੁਹਾਡੀ ਗੱਲ ਤੋਂ ਇੱਕ ਇਹ ਵੀ ਸਮਝ ਪਾ ਰਿਹਾ, ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੀਆਂ ਅਕਾਲੀ ਦਲ ਦੇ ਇਸ਼ੂਜ਼ ਨੇ ਜਾਂ ਫਿਰ ਮੰਗਾਂ ਨੇ, ਜੇ ਉਸ ਦੇ ਉੱਤੇ ਗੌਰ ਕਰ ਲਿਆ ਜਾਵੇ ਤਾਂ ਫਿਰ ਗਠਜੋੜ ਤਾਂ ਵੱਟ ਤੇ ਪਿਆ, ਇਹ ਸਮਝਿਆ ਜਾਵੇ।
ਅਕਾਲੀ ਦਲ ਦੀਆਂ ਨੇ ਜੀ, ਪੰਜਾਬ ਦੀਆਂ ਤੇ ਸਿੱਖ ਕਮਿਊਨਿਟੀ ਦੀਆਂ ਨੇ ਮੰਗਾਂ ਨਹੀਂ ਹੈ ਜਿਹੜੀਆਂ ਇਰੀਟੇਸ਼ਨ ਇਹਨਾਂ ਨੇ ਤਿਆ ਖੜੀਆਂ ਕੀਤੀਆਂ ਨੇ ਨਾ ਜੀ, ਉਹਨਾਂ ਨੂੰ ਹਟਾ ਦੇਣ।
ਠੀਕ ਹੈ,
ਦੇਖੋ ਹਜ਼ੂਰ ਸਾਹਿਬ 'ਚ ਪ੍ਰਧਾਨ ਇਲੈਕਟਡ ਹੁੰਦਾ ਸੀ, ਨੋਮੀਨੇਸ਼ਨ ਗਵਰਨਮੈਂਟ ਨੂੰ ਦੇਤਾ, ਟੇਢੇ ਢੰਗ ਨਾਲ ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਦੀ ਸਾਰੀ ਪਾਰਟੀ ਨੂੰ ਆਪਣੀ ਗੋਦੀ 'ਚ ਬਿਠਾ ਕੇ ਅਕਾਲੀ ਦਲ ਦੇ ਸ਼ਰੀਕ ਬਣ ਗਏ।
ਹਾਂ, ਹੂੰ
ਅਰੁਣ ਜੇਟਲੀ ਜਿੰਦੇ ਸੀ ਉਸ ਵੇਲੇ ਦਾ ਸੈਂਟਰ ਦੀ ਸਰਕਾਰ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਕਮਿਟਮੈਂਟ ਸੀ ਕਿ ਹਰਿਆਣਾ ਕਮੇਟੀ ਕਦੇ ਹੋਂਦ 'ਚ ਨਹੀਂ ਆਊ। ਤੇ ਸੈਂਟਰ ਨੇ ਜਿਹੜਾ ਐਫੀਡੇਵਿਟ ਸੁਪਰੀਮ ਕੋਰਟ 'ਚ ਫਾਈਲ ਕੀਤਾ ਸੀ, ਉਹਦੀ ਓਪਨਿੰਗ ਲਾਈਨ ਹੈ ਕਿ Haryana Assembly has no right to amend the Sikh Gurdwara Act ਉੱਨੀ ਸੌ ਪੱਚੀ।
ਠੀਕ ਹੈ।
ਪਰ ਜਦ ਫੈਸਲਾ ਹੋਇਆ, ਬਾਦਲ ਸਾਹਿਬ ਨਹੀਂ ਰਹੇ, ਹਾਲਾਤ ਬਦਲ ਗਏ ਤੇ ਦਿੱਲੀ ਵਾਲਿਆਂ ਦੀ ਸੋਚ ਵੀ ਬਦਲ ਗਈ ਤੇ ਆਪਣੀਆਂ ਕਮਿਟਮੈਂਟਾਂ ਤੋਂ ਵੀ ਮੁਨਕਰ ਹੋਣ ਲੱਗ ਪਏ। ਦੇਖੋ, ਅਸੀਂ ਕਦੇ ਇਹ ਗੱਲ ਪ੍ਰਵਾਨ ਨਹੀਂ ਕਰ ਸਕਾਂਗੇ ਕਿ ਸਿੱਖ ਸੰਸਥਾਵਾਂ ਦੀਆਂ ਸੇਵਾ ਸੰਭਾਲ ਉਹ ਸਿੱਖਾਂ ਦੇ ਹੱਥੋਂ ਖੋਹ ਕੇ ਸਰਕਾਰ ਦੇ ਹੱਥਾਂ 'ਚ ਦੇਣ, ਇਹ ਕਦੇ ਪ੍ਰਵਾਨ ਨਹੀਂ ਹੋ ਸਕਦੀ।
ਹੂੰ ਹੂੰ ਠੀਕ ਹੈ। ਚਲੋ, ਕੁੱਲ ਮਿਲਾ ਕੇ ਤੁਸੀਂ ਇਹ ਕਹਿ ਰਹੇ ਹੋ ਕਿ captain amarinder singh ਦੀ ਆਪਣੀ ਰਾਏ ਹੋ ਸਕਦੀ ਹੈ, ਪਰ ਤੁਸੀਂ ਉਹ ਪੁਰਾਣੇ ਸਟੈਂਡ ਦੇ ਉੱਤੇ ਹੀ ਬਰਕਰਾਰ ਹੋ। ਮੇਰਾ ਇੱਕ ਆਖਰੀ ਸਵਾਲ ਤੁਹਾਨੂੰ ਹੈਗਾ ਏ, captain amarinder singh ਨੇ ਵੀ ਕਿਹਾ ਕਿ ਗੱਲ ਤਾਂ ਬਸ ਬਣ ਗਈ ਸੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਗਰੇਵਾਲ ਸਾਹਿਬ, ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਚਰਚਾ ਹੋਈ ਹੈ, ਫਾਰਮੂਲਿਆਂ ਦਾ ਬਹੁਤ ਜ਼ਿਕਰ ਹੋਇਆ ਕਿ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਨੌ ਪੰਜ ਦਾ ਫਾਰਮੂਲਾ, ਸਣੇ ਚੰਡੀਗੜ੍ਹ ਅੱਠ ਛੇ ਦਾ ਫਾਰਮੂਲਾ, ਇੱਥੇ ਗੱਲ ਸਹਿਮਤੀ ਬਣ ਰਹੀ ਸੀ, ਬਸ ਪੁਆਇੰਟ ਦੇ ਇੱਕ ਪੁਆਇੰਟ ਤੇ ਆ ਕੇ ਸਿਰੇ ਚੜਨ ਤੋਂ ਰਹਿ ਗਈ, ਬਸ ਆਖਰੀ ਉਹ ਗੱਲ ਬਚੀ ਹੋਈ ਸੀ। ਇਹ ਵੀ ਸੱਚ ਹੈ?
ਦੇਖੋ, ਬਿਲਕੁਲ ਗੱਲ ਚੱਲੀ, ਗੱਲ ਚੱਲਣ ਵਿੱਚ ਇੱਕੋ ਹੀ ਅੜਿੱਕਾ ਸੀਗਾ, ਜਿਹੜੀਆਂ ਚਾਰ ਪੰਜ ਮੁੱਢਲੀਆਂ ਗੱਲਾਂ ਸੀ ਉਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੂੰਦੜ ਸਾਹਿਬ ਜਦ ਅਮਿਤ ਸ਼ਾਹ ਜੀ ਤੇ ਨੱਡਾ ਜੀ ਨੂੰ ਮਿਲੇ ਨਾ, ਇਹ ਗੱਲ ਕਹੀ ਕਿ ਇਹ ਗੱਲਾਂ ਤਾਂ ਤੁਹਾਨੂੰ ਇਰੀਟੇਸ਼ਨ ਜ਼ਰੂਰ ਹਟਾਉਣੀਆਂ ਪੈਣਗੀਆਂ, ਸੀਟਾਂ ਦਾ ਵਾਧਾ ਘਾਟਾ ਨਹੀਂ ਕੋਈ ਸਾਡੇ ਲਈ, ਸੀਟਾਂ ਨਹੀਂ ਮਾਇਨੇ ਧਰਦੀਆਂ।
ਹੂੰ ਹੂੰ ਠੀਕ ਹੈ।
ਜੇ ਆਪਾਂ ਇਕੱਠੇ ਹੋ ਕੇ ਲੜਨਾ, ਇੱਕ ਤੁਸੀਂ ਵੱਧ ਲੜ ਲਓਗੇ ਜਾਂ ਦੋ ਅਸੀਂ ਵੱਧ ਲੜ ਲਾਂਗੇ, ਉਹ ਜਿਹਦੀਆਂ ਵੀ ਇਕੱਠੀਆਂ ਨੇ ਉਹਨਾਂ ਦਾ ਫਰਕ ਨਹੀਂ ਪੈਂਦਾ।
ਹੂੰ
ਤੇ ਪਰ ਇੱਕ ਗੱਲ ਹੈ ਕਿ ਜਿੰਨਾ ਚਿਰ ਮੁੱਢਲੇ ਇਰੀਟੇਸ਼ਨ ਆ, ਜਿਹੜੇ ਮੁੱਢਲੇ ਮੁੱਦੇ ਆ ਜਿਹੜੇ ਪੰਜਾਬ ਨੂੰ ਨੁਕਸਾਨ ਪਹੁੰਚਾ ਰਹੇ ਨੇ, ਜੇ ਉਹਨਾਂ ਬਾਰੇ ਤੇ ਉਹਨਾਂ ਨੇ ਜਵਾਬ ਇਹਦੇ ਬਾਰੇ ਕੀ ਦਿੱਤਾ ਹੈ, ਇਹ तो बातें अब चुनाव के बाद ਹੀ ਕਰੀ ਜਾ ਸਕਦੀ ਹੈ।
ਜੀ ਹੂੰ
ਫਿਰ ਅਸੀਂ ਵੀ ਕਹਿਤਾ ਫਿਰ ਬਈ ਸਮਝੌਤਾ ਵੀ ਨਹੀਂ ਹੋ ਸਕਦਾ।
ਹੂੰ ਚਲੋ, ਮੇਰਾ ਇੱਕ ਆਖਰੀ ਸਵਾਲ ਹੈ, ਕਿਸੇ ਪੁਆਇੰਟ ਤੇ ਕੋਈ ਗੱਲ ਹੋ ਰਹੀ ਹੈ, ਤੁਸੀਂ ਪਹਿਲੀ ਕਤਾਰ ਦੇ ਆਗੂਆਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ, ਕਿਸੇ ਪੁਆਇੰਟ ਤੇ ਕੋਈ ਇਸ ਸਮੇਂ ਗੱਲਬਾਤ ਹੋ ਰਹੀ ਹੈ? ਕਿਉਂਕਿ ਇਸ ਇਸ ਬਿਆਨ ਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾ ਰਿਹਾ ਕਿ ਪੋਲਿਟਿਕਸ ਦੇ ਵਿੱਚ ਸਭ ਕੁਝ ਤੁਸੀਂ ਕਹੋ ਸਕ੍ਰਿਪਟਡ ਹੁੰਦਾ ਹੈ, ਇਲਜ਼ਾਮ ਲੱਗਦੇ ਨੇ ਕਿ ਕੈਪਟਨ ਦੀ ਸਟੇਟਮੈਂਟ ਵੀ ਕੋਈ ਨਾ ਕੋਈ ਪਿੱਛੇ ਖਿਚੜੀ ਪੱਕ ਰਹੀ ਹੋ ਸਕਦੀ ਹੈ, ਇਸ ਕਰਕੇ ਦਬਾਈ ਗਈ ਜਾਂ ਦਿੱਤੀ ਗਈ।
ਦੇਖੋ ਜੀ, ਰਾਜਨੀਤੀ ਵਿੱਚ ਕਦੇ ਦਰਵਾਜ਼ੇ ਤਾਂ ਬੰਦ ਨਹੀਂ ਕੀਤੇ ਜਾਂਦੇ ਹੁੰਦੇ ਤੇ ਨਾ ਹੀ ਕੋਈ ਕਦੇ ਨੋ ਔਰ ਨਾਟ ਪੋਸੀਬਲ ਵਾਲੀ ਗੱਲ ਹੁੰਦੀ ਹੈ।
ਹੂੰ ਠੀਕ ਹੈ।
ਪਰ ਉਹਨਾਂ ਦੇ ਨਾਲ ਇੱਕ ਗੱਲ ਜ਼ਰੂਰ ਸਿਧਾਂਤਕ ਹੁੰਦੀ ਹੈ ਕਿ ਕੁਛ ਨਾ ਕੁਛ ਗੱਲਾਂ ਹੁੰਦੀਆਂ ਨੇ ਜ਼ੀਰੋ ਲੈਵਲ ਦੀਆਂ, ਜਿੱਥੇ ਤੱਕ ਗੱਲ ਨਾ ਹੋਵੇ ਤਾਂ ਉਹ ਗੱਲਾਂ ਫਿਰ ਕੋਈ ਮਾਇਨਾ ਨਹੀਂ ਧਰਦੀਆਂ।
ਹੂੰ ਠੀਕ ਹੈ। ਚਲੋ, ਗੱਲ ਇਹ ਹੈ ਕਿ ਤੁਸੀਂ ਇੱਕ ਚੀਜ਼ ਤਾਂ ਕਲੀਅਰ ਕਰ ਦਿੱਤੀ ਕਿ ਪੋਸਿਬਿਲਿਟੀ ਤਾਂ ਹੈ ਡੈਫੀਨਿਟਲੀ। ਇਹ ਸਿਆਸਤ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਅੱਜ ਦੋਸਤ ਹੈ ਕੱਲ ਦੁਸ਼ਮਣ ਹੋ ਸਕਦੇ ਆ, ਜਿਹੜੇ ਦੁਸ਼ਮਣ ਅੱਜ ਦੋਸਤ।
ਦੇਖੋ ਜੀ, nothing is impossible in politics, but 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 ਬੜਾ ਵੱਡਾ ਜ਼ਰੂਰੀ ਹੈ ਕਿ ਸਹੀ ਸੀਸ ਕਟਾ ਕੇ ਸੱਤਾ ਨਹੀਂ ਹਾਸਲ ਕੀਤੀ ਜਾ ਸਕਦੀ।
ਜੀ ਨਹੀਂ, ਠੀਕ ਹੈ ਤੁਹਾਡੀ ਗੱਲ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਨਥਿੰਗ is impossible ਇਹ ਜ਼ਿਕਰ ਕਰ ਗਏ ਮਹੇਸ਼ਇੰਦਰ ਸਿੰਘ ਗਰੇਵਾਲ। ਇਸ ਦਾ ਇੱਕ ਸਿੱਧਾ ਭਾਵ ਇਹ ਵੀ ਹੈ, ਦੇਖੋ ਜਦੋਂ ਵੀ ਕੋਈ ਗਠਬੰਧਨ ਹੋਏਗਾ ਤਾਂ ਉਸ ਦੇ ਵਿੱਚ ਕੋਈ ਨਾ ਕੋਈ ਸ਼ਰਤਾਂ ਤਾਂ ਹੋਣਗੀਆਂ। ਪਾਰਟਨਰਸ਼ਿਪ ਵੀ ਹੁੰਦੀ ਹੈ, ਦੋ ਪਾਰਟਨਰ ਆਪਸ ਦੇ ਵਿੱਚ ਕੋਈ ਬਿਜ਼ਨਸ ਸ਼ੁਰੂ ਕਰਦੇ ਨੇ ਜਾਂ ਕਿਸੇ ਵੀ ਤਰੀਕੇ ਦਾ ਕੋਈ ਜਿਹੜਾ ਉਪਰਾਲਾ ਕੀਤਾ ਜਾਂਦਾ ਹੈ ਤਾਂ ਉਹਦੀਆਂ ਵੀ ਕੋਈ ਨਾ ਕੋਈ ਸ਼ਰਤਾਂ ਤਾਂ ਹੁੰਦੀਆਂ ਨੇ। ਤਾਂ ਅਕਾਲੀ ਦਲ ਉਹਨਾਂ ਸ਼ਰਤਾਂ ਦਾ ਜ਼ਿਕਰ ਕਰ ਰਿਹਾ। captain amarinder ਸਿੰਘ ਕਹਿ ਰਹੇ ਨੇ ਕਿ ਗਠਬੰਧਨ ਹੋਣਾ ਚਾਹੀਦਾ। ਅਕਾਲੀ ਦਲ ਕਹਿ ਰਿਹਾ ਕਿ ਸਾਡੀਆਂ ਜਿਹੜੀਆਂ ਸਿੱਧੇ ਤੌਰ ਦੇ ਉੱਤੇ ਮੰਗਾਂ ਨੇ ਉਹਨਾਂ ਦੇ ਉੱਤੇ ਗੌਰ ਕੀਤਾ ਜਾਵੇ, ਉਸ ਤੋਂ ਪਹਿਲਾਂ ਅਸੀਂ ਕੋਈ ਗੱਲ ਨਹੀਂ ਕਰਾਂਗੇ। ਬਹੁਤ ਇੰਪੋਰਟੈਂਟ ਪੁਆਇੰਟ ਸੀ, ਬਟ ਬਹੁਤ ਉਹਨਾਂ ਨੇ ਤੁਸੀਂ ਕਹੋ ਕਿ ਜ਼ੋਰ ਦੇ ਕੇ ਕਿਹਾ ਮਹੇਸ਼ਇੰਦਰ ਗਰੇਵਾਲ ਨੇ, ਪਰ ਉਹਨਾਂ ਨੇ ਕਿਹਾ ਨਥਿੰਗ is impossible, ਕਿ ਕੁਝ ਵੀ ਐਸਾ ਨਹੀਂ ਹੈ ਜਿਹੜਾ ਇੰਪੋਸੀਬਲ ਹੋਵੇ, ਹੋ ਕੁਝ ਵੀ ਸਕਦਾ ਹੈ। ਸੁਭਾਸ਼ ਸ਼ਰਮਾ ਜੀ ਸਾਡੇ ਨਾਲ ਬੀਜੇਪੀ ਦੇ ਸੀਨੀਅਰ ਆਗੂ ਨੇ। ਸੁਭਾਸ਼ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਨਿਊਜ਼ ਅਠਾਰਾਂ ਦੇ ਉੱਤੇ। Captain amarinder Singh ਮੁੱਖ ਮੰਤਰੀ ਰਹੇ ਨੇ ਦੋ ਵਾਰ ਪੰਜਾਬ ਦੇ, ਅੱਜ ਤੁਹਾਡੇ ਨਾਲ ਨੇ, ਤੁਹਾਡੀ ਪਾਰਟੀ 'ਚ ਨੇ, ਕਹਿ ਰਹੇ ਨੇ ਗਠਬੰਧਨ ਕਰ ਲਓ।
Thank you Gaurav ji.
ਬੇਸਿਕਲੀ ਉਹ ਡਾਇਰੈਕਟਲੀ ਬੀਜੇਪੀ ਨੂੰ ਕਹਿ ਰਹੇ ਨੇ ਕਿ ਗਠਬੰਧਨ ਕਰ ਲਓ, ਨਹੀਂ ਤਾਂ ਫਿਰ ਦੋ ਤਿੰਨ ਵਾਰੀਆਂ ਭੁੱਲ ਜਾਓ।
ਦੇਖੋ, ਕੈਪਟਨ ਸਾਹਿਬ ਸਾਡੇ ਬਹੁਤ ਹੀ ਸੀਨੀਅਰ ਨੇਤਾ ਨੇ ਔਰ ਸਿਰਫ ਪਾਰਟੀ ਦੇ ਹੀ ਨਹੀਂ, ਪੰਜਾਬ ਦੇ ਬੜੇ ਸੀਨੀਅਰ ਨੇਤਾ ਨੇ, ਦੋ ਵਾਰ ਮੁੱਖ ਮੰਤਰੀ ਰਹੇ ਨੇ। ਸੋ ਉਹਨਾਂ ਦੀ ਆਪਣਾ ਇੱਕ ਸੋਚਣ ਦਾ ਨਜ਼ਰੀਆ ਹੈ, ਉਹਨਾਂ ਨੇ ਪਾਰਟੀ ਨੂੰ ਸਲਾਹ ਦਿੱਤੀ ਹੈ ਔਰ ਇੱਕ ਨੇਤਾ ਹੋਣ ਦੇ ਨਾਤੇ ਸਭ ਨੂੰ ਅਧਿਕਾਰ ਹੈ ਕਿ ਉਹ ਪਾਰਟੀ ਨੂੰ ਆਪਣੀ ਰਾਏ ਦੇ ਸਕਦੇ ਹੈ ਔਰ ਅਸੀਂ ਕਦਰ ਵੀ ਕਰਦੇ ਹਾਂ ਉਹਨਾਂ ਦੀ ਰਾਏ ਦੀ। ਲੇਕਿਨ ਇਸ ਵੇਲੇ ਜੋ ਸਥਿਤੀ ਹੈ ਗੌਰਵ ਜੀ, ਭਾਰਤੀ ਜਨਤਾ ਪਾਰਟੀ ਬਹੁਤ ਸਪਸ਼ਟ ਹੈ ਕਿ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਨੇ ਚੁਣਾਵ ਲੜਨਾ ਹੈ ਔਰ ਅਸੀਂ ਉਹਦੀ ਪੂਰੇ ਜ਼ੋਰ ਨਾਲ ਤਿਆਰੀ ਵੀ ਕਰ ਰਹੇ ਹਾਂ।
ਜੀ।
ਸਾਰੀਆਂ ਸੀਟਾਂ ਤੇ ਸੰਗਠਨ ਦਾ ਢਾਂਚਾ ਖੜਾ ਕੀਤਾ ਜਾ ਰਿਹਾ ਹੈ, ਢਾਂਚਾ ਮਜ਼ਬੂਤ ਕੀਤਾ ਜਾ ਰਿਹਾ ਹੈ ਔਰ ਉਹਦੇ ਨਾਲ ਨਾਲ ਹੁਣ ਤੁਸੀਂ ਦੇਖੋ ਕਿ ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਸ ਆ ਰਹੀਆਂ।
ਹੂੰ
ਪਾਰਟੀ ਪਹਿਲੀ ਵਾਰ ਪੰਜਾਬ 'ਚ ਸਾਰੀਆਂ ਬਲਾਕ ਸਮਤੀਆਂ ਔਰ ਸਾਰੀਆਂ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆਪਣੇ ਚੋਣ ਨਿਸ਼ਾਨ ਤੇ ਲੜ ਰਹੀ ਹੈ, ਜੋ ਇਹ ਪ੍ਰਗਟਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਚੋਣਾਂ ਲੜਨ ਲਈ ਤਿਆਰ ਹੈ। ਔਰ ਜਿਸ ਪ੍ਰਕਾਰ ਦਾ ਸਮਰਥਨ ਪੰਜਾਬ 'ਚ ਬੀਜੇਪੀ ਨੂੰ ਮਿਲ ਰਿਹਾ ਹੈ, ਜਿਸ ਪ੍ਰਕਾਰ ਦਾ ਹੁੰਗਾਰਾ ਹੁਲਾਰਾ ਬੀਜੇਪੀ ਨੂੰ ਮਿਲ ਰਿਹਾ ਹੈ, ਰੋਜ਼ ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਿਲ ਹੋ ਰਹੇ ਨੇ, ਦੂਜੀਆਂ ਪਾਰਟੀਆਂ ਦੇ ਲੋਕ ਵੀ ਸ਼ਾਮਿਲ ਹੋ ਰਹੇ ਨੇ ਔਰ ਜਿਹੜੇ ਲੋਕ ਪੋਲਿਟਿਕਸ ਨਹੀਂ ਹੈ ਲੇਕਿਨ ਪ੍ਰਭਾਵ ਰੱਖਦੇ ਨੇ ਸਮਾਜ ਦੇ ਅੰਦਰ, ਸੁਸਾਇਟੀ ਦੇ ਅੰਦਰ ਔਰ ਪੋਲਿਟਿਕਸ ਆਉਣਾ ਚਾਹੁੰਦੇ ਨੇ, ਉਹ ਵੀ ਬੀਜੇਪੀ 'ਚ ਸ਼ਾਮਿਲ ਹੋ ਰਹੇ ਨੇ। ਔਰ ਇਹ ਸਾਰੀ ਜਗ੍ਹਾ ਤੇ ਹੋ ਰਿਹਾ, ਸ਼ਹਿਰਾਂ 'ਚ ਵੀ ਹੋ ਰਿਹਾ, ਪਿੰਡਾਂ 'ਚ ਵੀ ਹੋ ਰਿਹਾ, ਉਹਨਾਂ ਖੇਤਰਾਂ 'ਚ ਵੀ ਹੋ ਰਿਹਾ ਜਿੱਥੇ ਬੀਜੇਪੀ ਬਿਲਕੁਲ ਕਮਜ਼ੋਰ ਸੀ। ਅੱਜ ਉੱਥੇ ਵੀ ਬੀਜੇਪੀ ਤਾਕਤਵਰ ਧਿਰ ਬਣ ਕੇ ਜਿਹੜੀ ਆ ਉੱਭਰ ਰਹੀ ਆ।
ਸੋ ਬੀਜੇਪੀ ਅੱਜ ਪੰਜਾਬ ਦੀ ਇੱਕ ਵੱਡੀ ਤਾਕਤਵਰ ਔਰ ਸ਼ਕਤੀਸ਼ਾਲੀ ਪਾਰਟੀ ਹੈ। ਔਰ ਤੁਸੀਂ ਦੇਖੋਗੇ ਕਿ ਲੋਕ ਸਭਾ 'ਚ ਵੀ ਅਗਰ ਅਸੀਂ ਦੇਖੀਏ ਤੇ ਅਠਾਰਾਂ ਪਰਸੈਂਟ ਵੋਟ ਭਾਰਤੀ ਜਨਤਾ ਪਾਰਟੀ ਨੂੰ ਮਿਲਿਆ ਹੈ, ਜੋ ਕਿ ਸਾਡੀ ਜਿਹੜੀ ਪੁਰਾਣੀ ਭਾਈਵਾਲ ਪਾਰਟੀ ਹੈ ਉਹਦੇ ਨਾਲੋਂ ਵੀ ਪੰਜ ਪਰਸੈਂਟ ਜ਼ਿਆਦਾ ਹੈ।
ਹੂੰ ਠੀਕ ਹੈ, ਹੂੰ
ਔਰ ਬਾਈ ਇਲੈਕਸ਼ਨਾਂ 'ਚ ਵੀ ਬੀਜੇਪੀ ਦਾ ਪ੍ਰਦਰਸ਼ਨ ਲਗਾਤਾਰ ਪੁਰਾਣੇ ਪ੍ਰਦਰਸ਼ਨ ਤੋਂ ਅੱਗੇ ਵਧ ਰਿਹਾ ਹੈ।
ਠੀਕ ਹੈ,
ਸੋ ਮੈਂ ਸਮਝਦਾ ਕਿ ਬੀਜੇਪੀ ਨੂੰ ਜਿਸ ਪ੍ਰਕਾਰ ਦਾ ਹੁੰਗਾਰਾ ਹੁਲਾਰਾ ਮਿਲ ਰਿਹਾ ਹੈ, ਹਾਲ ਦੀ ਘੜੀ ਤਾਂ ਬੀਜੇਪੀ ਤਗੜੀ ਹੋ ਕੇ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ।
ਹੂੰ ਨਹੀਂ ਦੇਖੋ ਸੁਭਾਸ਼ ਜੀ, ਤੁਹਾਡਾ ਤਜਰਬਾ ਵੀ ਸਿਆਸਤ ਦੇ ਵਿੱਚ ਹੈ, ਪਰ captain amarinder ਸਿੰਘ ਦਾ ਵੀ ਕਾਫੀ ਲੰਬਾ ਚੌੜਾ ਤਜਰਬਾ ਹੈ। ਉਹਨਾਂ ਨੇ ਪੰਜਾਬ ਨੂੰ ਬਿਲਕੁਲ ਸ਼ੇਪ ਲੈਂਦੇ ਦੇਖਿਆ ਪਿਛਲੇ ਤਿੰਨ ਚਾਰ ਦਹਾਕਿਆਂ ਦੇ ਵਿੱਚ। ਉਹ ਕਹਿ ਰਹੇ ਨੇ ਕਿ ਤੁਸੀਂ ਕਾਡਰ ਖੜਾ ਕਰ ਲਓਗੇ, ਕੋਈ ਦਿੱਕਤ ਨਹੀਂ ਹੈ, ਪਰ ਟਾਈਮ ਬਹੁਤ ਲੱਗੇਗਾ। ਉਹਨਾਂ ਦੇ ਕਹਿਣ ਤੋਂ ਭਾਵ ਇਹ ਸੀ ਕਿ ਦੋ ਹਜ਼ਾਰ ਸਤਾਈ 'ਚ ਤੁਸੀਂ ਇਲੈਕਸ਼ਨ ਲੜੋ ਇਕੱਲੇ, ਠੀਕ ਹੈ, ਫਿਰ ਬੱਤੀ 'ਚ ਵੀ ਲੜਿਓ ਇਕੱਲੇ, ਫਿਰ ਤੁਸੀਂ ਸੈਂਤੀ 'ਚ ਵੀ ਲੜਿਓ, ਤਾਂ ਫਿਰ ਕਾਡਰ ਇੰਨਾ ਮਜ਼ਬੂਤ ਹੋਏਗਾ ਕਿ ਤੁਸੀਂ ਬਿਆਲੀ ਦੇ ਵਿੱਚ ਸੋਚੋਗੇ ਕਿ ਸਰਕਾਰ ਬਣਾ ਲਈਏ। ਹੋ ਸਕਦਾ ਸੈਂਤੀ 'ਚ ਸੋਚ ਲਵੋ, ਪਰ ਸਤਾਈ ਬੱਤੀ ਦਾ ਭੁੱਲ ਜਾਓ।
ਮੈਨੂੰ ਤਾਂ ਪੂਰਾ ਵਿਸ਼ਵਾਸ ਹੈ ਗੌਰਵ ਜੀ ਕਿ ਸਤਾਈ 'ਚ ਹੀ ਭਾਰਤੀ ਜਨਤਾ ਪਾਰਟੀ ਦੀ ਪੂਰਨ ਬਹੁਮਤ ਦੀ ਸਰਕਾਰ ਬਣੇਗੀ, ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣੇਗਾ।
ਜੀ ਹੂੰ ਹੂੰ
ਤੁਸੀਂ ਇਹ ਦੇਖੋ ਕਿ ਮੈਂ ਕੋਈ ਐਵੇਂ ਆંકੜਾ ਨਹੀਂ ਦੇ ਰਿਹਾ ਕਿ ਬੜਾ
ਨਹੀਂ, ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈ ਕਿ ਤੁਸੀਂ ਵੋਟ ਪਰਸੈਂਟੇਜ ਦਾ ਜ਼ਿਕਰ ਕਰ ਰਹੇ ਹੋ। ਤੁਸੀਂ ਇਨਫੈਕਟ ਖੁਦ ਅਨੰਦਪੁਰ ਸਾਹਿਬ ਦੀ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ।
ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਇਸ ਗੱਲ ਤੇ ਮੈਂ ਤੁਹਾਨੂੰ ਇਸ ਗੱਲ ਤੇ ਲੈ ਕੇ ਆ ਰਿਹਾ ਕਿ ਦੋ ਹਜ਼ਾਰ ਬਾਈ ਚ ਬੀਜੇਪੀ ਨੂੰ ਸੱਤ ਫੀਸਦੀ ਦੀ ਵੋਟ ਮਿਲੀ ਔਰ ਸਿਰਫ ਦੋ ਸਾਲਾਂ ਬਾਅਦ ਹੀ ਚੌਵੀ ਦੀਆਂ ਲੋਕ ਸਭਾ ਚ ਬੀਜੇਪੀ ਦੀ ਉਹ ਵੋਟ ਲਗਭਗ ਲਗਭਗ ਢਾਈ ਗੁਣਾ ਵੱਧ ਕੇ ਅਠਾਰਾਂ ਪਰਸੈਂਟ ਹੋ ਗਈ।
ਜੀ। ਹੂੰ
ਉਹਨੇ ਅਠਾਰਾਂ ਪਰਸੈਂਟ ਨੂੰ ਅਸੀਂ ਤੀਹ ਪਰਸੈਂਟ ਨੂੰ ਕ੍ਰਾਸ ਕਰਨਾ ਹੈ, ਪੈਂਤੀ ਪਰਸੈਂਟ ਤੱਕ ਲੈ ਕੇ ਆਣਾ ਹੈ। ਸੋ ਪੋਲਿਟਿਕਸ ਨਾ ਕਦੀ ਵੀ ਕੋਈ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਤੁਸੀਂ ਅੰਦਾਜ਼ਾ ਨਹੀਂ ਲਗਾ।
ਨਹੀਂ ਠੀਕ ਹੈ, ਮੈਂ ਤੁਹਾਡੀ ਉਹ ਗੱਲ ਨਾਲ ਵੀ ਸਹਿਮਤ ਹਾਂ, ਪਰ ਇੱਕ ਇੱਕ ਸੱਚ ਇਹ ਵੀ ਹੈ ਨਾ ਕਿ ਪਰਸੈਂਟੇਜ ਔਰ ਸੀਟਾਂ ਦੀ ਗਿਣਤੀ ਦੋਵੇਂ ਵੱਖਰੀਆਂ ਚੀਜ਼ਾਂ ਨੇ। ਬਿਲਕੁਲ ਕਈ ਵਾਰੀ ਨੈਕ ਟੂ ਨੈਕ ਹੁੰਦਾ ਹੈ VOTING percentage, ਪਰ ਸੀਟਾਂ ਦਾ ਬਹੁਤ ਫਰਕ ਹੁੰਦਾ ਹੈ, ਬਹੁਤ ਸਾਰੇ ਸੂਬਿਆਂ ਦੇ ਵਿੱਚ ਆਪਾਂ ਦੇਖਿਆ। ਮੇਰਾ ਇੱਕ ਸਵਾਲ ਹੈ, ਤੁਸੀਂ ਅਠਾਰਾਂ ਪਰਸੈਂਟ ਦਾ ਜ਼ਿਕਰ ਕਰ ਰਹੇ ਹੋ ਪਰ ਸੀਟ ਜ਼ੀਰੋ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਸੁਭਾਸ਼ ਜੀ।
ਨਹੀਂ, ਸਹੀ ਹੈ ਨਾ, ਤੁਸੀਂ ਅਠਾਰਾਂ ਪਰਸੈਂਟ
ਮੇਰਾ ਅਗਲਾ ਅਗਲਾ ਮੇਰਾ ਸਵਾਲ ਇਹ ਵੀ ਹੈ, ਤਰਨ ਤਾਰਨ ਪੰਥਕ ਹਲਕਾ ਬੀਜੇਪੀ ਪੰਜਵੇਂ ਨੰਬਰ ਤੇ ਹੈ ਉੱਥੇ, ਔਰ ਜ਼ਮਾਨਤ ਨਹੀਂ ਬਚੀ ਹੈ ਬੀਜੇਪੀ ਦੀ ਤਰਨ ਤਾਰਨ ਦੇ ਵਿੱਚ, ਤਾਂ ਕੀ ਉਹ ਵੀ ਆਈ ਓਪਨਰ ਨਹੀਂ ਹੈ?
ਸਹੀ ਸਹੀ ਕਹਿ ਰਹੇ ਹੋ ਤੁਸੀਂ, ਸਹੀ ਕਹਿ ਰਹੇ ਹੋ, ਲੇਕਿਨ ਤੁਸੀਂ ਇਹ ਵੀ ਦੇਖੋ ਨਾ ਕਿ ਉਸੇ ਤਰਨ ਤਾਰਨ ਚ ਦੋ ਹਜ਼ਾਰ ਬਾਈ ਚ ਬੀਜੇਪੀ ਨੂੰ ਬਾਰਾਂ ਸੌ ਵੋਟ ਪਈ ਸੀ ਔਰ ਉਸੇ ਹੀ ਤਰਨ ਤਾਰਨ ਦਾ ਬਾਰਾਂ ਸੌ ਤੋਂ ਵੱਧ ਕੇ ਅਸੀਂ ਬਾਹਠ ਸੌ ਤੇ ਆ ਗਏ, ਪੰਜ ਗੁਣਾ ਬੀਜੇਪੀ ਦੀ ਵੋਟ ਵੱਧ ਰਹੀ ਹੈ।
ਹੂੰ ਹੂੰ
ਔਰ ਮੈਂ ਇਹ ਨਹੀਂ ਕਹਿ, ਦੇਖੋ ਮੈਂ ਤਾਂ ਕਹਿ ਨਹੀਂ ਰਿਹਾ ਕਿ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਜਿੱਤਣੀਆਂ ਬੀਜੇਪੀ ਨੇ, ਸਾਨੂੰ ਤਾਂ ਸਰਕਾਰ ਬਣਾਉਣ ਲਈ ਸੱਠ ਸੀਟਾਂ ਚਾਹੀਦੀਆਂ।
ਜੀ ਠੀਕ ਹੈ,
ਤੋ ਇਸ ਕਰਕੇ ਕੁਛ ਕੁਛ ਜਗ੍ਹਾ ਤੇ ਪਾਰਟੀ ਨੂੰ ਮਜ਼ਬੂਤ ਕਰਨ 'ਚ ਹੋ ਸਕਦਾ ਦਸ ਸਾਲ ਵੀ ਲੱਗਣਗੇ, ਲੇਕਿਨ ਕੁਛ ਜਗ੍ਹਾ ਐਸੀਆਂ ਜਿੱਥੇ ਬੀਜੇਪੀ ਇਸ ਵੇਲੇ ਵੀ ਜਿੱਤਣ ਦੀ ਸਥਿਤੀ 'ਚ ਹੈ।
ਹੂੰ
ਜਿਹੜੀ ਚੌਵੀ ਦਾ ਲੋਕ ਸਭਾ ਇਲੈਕਸ਼ਨ ਸੀ, ਬੀਜੇਪੀ ਪੱਚੀ ਪੱਚੀ ਸੀਟਾਂ ਤੇ ਬੀਜੇਪੀ ਨੰਬਰ ਇੱਕ ਆਲਰੇਡੀ ਸੀਗੀ।
ਚਲੋ ਮੈਂ ਮੈਂ ਸਿੱਧਾ ਸਵਾਲ ਤੁਹਾਨੂੰ ਆਖਰੀ ਪੁੱਛਦਾ। ਠੀਕ ਹੈ, ਮੈਂ ਸਿੱਧਾ ਸਵਾਲ,
ਅਸੀਂ ਉਹਨਾਂ ਪੱਚੀਆਂ ਨੂੰ ਕਨਵਰਟ ਕਰਨਾ ਪੰਜਾਹ ਚ ਸੱਠ ਚ। ਸੋ ਅੱਜ ਦੇ ਦਿਨ ਚ ਬੀਜੇਪੀ ਦੀ ਤਿਆਰੀ ਜਿਹੜੀ ਉਹ ਇਸੇ ਹਿਸਾਬ ਨਾਲ ਚੱਲ ਰਹੀ ਹੈ ਕਿ ਅਸੀਂ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਤਗੜੇ ਹੋ ਕੇ ਚੋਣ ਲੜੀਏ ਔਰ ਵੱਡੀ ਗਿਣਤੀ 'ਚ ਨੇਤਾ ਵੀ ਆ ਰਹੇ ਨੇ ਜਿਹੜੇ ਚੋਣ ਜਿੱਤ ਸਕਦੇ ਨੇ ਬੀਜੇਪੀ।
ਠੀਕ ਹੈ, ਹੂੰ ਠੀਕ ਹੈ, ਚਲੋ ਇੱਕ ਇੱਕ ਠੀਕ ਹੈ, ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ, ਪਰ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ। ਮੈਂ ਤੁਹਾਡੇ ਤੋਂ ਪਹਿਲਾਂ ਮਹੇਸ਼ਇੰਦਰ ਗਰੇਵਾਲ ਨਾਲ ਗੱਲ ਕਰ ਰਿਹਾ ਸੀ, ਉਹ ਵੀ ਸੀਨੀਅਰ ਆਗੂ ਨੇ ਅਕਾਲੀ ਦਲ ਦੇ, ਤੁਸੀਂ ਬੀਜੇਪੀ ਦੇ ਸੀਨੀਅਰ ਆਗੂ ਹੋ।
ਜੀ
ਤੁਹਾਡੇ ਦੋਵਾਂ ਦੀ ਲਾਈਨ ਨਾ ਬੜੀ ਅਲੱਗ-ਅਲੱਗ ਹੈ। ਉਹ ਕਹਿ ਰਹੇ ਨੇ ਕਿ ਦੇਖੋ ਸਿਧਾਂਤਾਂ ਦੇ ਉੱਤੇ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ, ਜੇਕਰ ਮੰਗਾਂ ਦੇ ਉੱਤੇ ਗੌਰ ਕੀਤਾ ਜਾਂਦਾ ਤਾਂ ਫਿਰ ਇੰਪੋਸੀਬਲ ਤਾਂ ਕੁਝ ਵੀ ਨਹੀਂ ਹੈ।
ਜੀ
ਤੁਸੀਂ ਇਹ ਜ਼ਿਕਰ ਕਰ ਰਹੇ ਹੋ ਕਿ ਅਸੀਂ ਇੱਕ ਸੌ ਸਤਾਰਾਂ ਤੇ ਇੱਕ ਸੌ ਸਤਾਰਾਂ ਤੇ ਲੜਨਾ। ਮੇਰਾ ਇੱਕ ਆਖਰੀ ਸਵਾਲ ਤੁਹਾਨੂੰ ਹੈਗਾ, ਮੈਂ ਸਿੱਧੇ ਸ਼ਬਦਾਂ 'ਚ ਪੁੱਛਦਾ ਕਿ ਤੁਸੀਂ captain amarinder singh ਦੀ ਸਟੇਟਮੈਂਟ ਨੂੰ ਪਾਰਟੀ ਦੀ ਸਟੇਟਮੈਂਟ ਨਹੀਂ ਸਮਝਦੇ ਤੇ ਤੁਸੀਂ ਉਸ ਦੇ ਨਾਲ ਇਤਫਾਕ ਨਹੀਂ ਰੱਖਦੇ ਕਿ ਸਾਨੂੰ ਕਿਸੇ ਗਠਬੰਧਨ ਦੀ ਜ਼ਰੂਰਤ ਹੈ।
ਦੇਖੋ, ਮੈਂ ਫੇਰ ਆਪਣੀ ਉਸ ਗੱਲ ਨੂੰ ਦੁਹਰਾ ਰਿਹਾ ਕਿ ਕੈਪਟਨ ਸਾਹਿਬ ਬਹੁਤ ਸੀਨੀਅਰ ਨੇਤਾ ਨੇ। ਅਗਰ ਉਹ ਕੋਈ ਮਤ ਪ੍ਰਗਟ ਕਰ ਰਹੇ ਨੇ, ਕੋਈ ਵਿਚਾਰ ਰੱਖ ਰਹੇ ਨੇ, ਤੇ ਪਾਰਟੀ ਜਿਹੜੀ ਹਾਈ ਕਮਾਨ ਹੈ, ਸਾਡਾ ਜਿਹੜਾ ਕੇਂਦਰੀ ਨੇਤਰਤਵ ਹੈ, ਉਹ ਜ਼ਰੂਰ ਉਹਨਾਂ ਦੀ ਗੱਲ ਨੂੰ ਤਵੱਜੋ ਦਿੰਦਾ ਹੀ ਹੈ।
ਹੂੰ ਜੀ ਹੂੰ
ਲੇਕਿਨ ਗਠਬੰਧਨ ਕਰਨਾ ਜਾਂ ਨਹੀਂ ਕਰਨਾ, ਇਹ ਤੇ ਕੇਂਦਰੀ ਲੀਡਰਸ਼ਿਪ ਨੇ ਤੈਅ ਕਰਨਾ ਹੈ। ਜਿੱਥੋਂ ਤੱਕ ਹੁਣ ਤੱਕ ਦਾ ਪਾਰਟੀ ਦਾ ਸਟੈਂਡ ਹੈ, ਅੱਜ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਉਹ ਸਟੈਂਡ ਬੜਾ ਸਪਸ਼ਟ ਹੈ ਕੇਂਦਰੀ ਲੀਡਰਸ਼ਿਪ ਦਾ ਵੀ ਔਰ ਪੰਜਾਬ ਦੀ ਲੀਡਰਸ਼ਿਪ ਦਾ ਵੀ ਕਿ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜੇਗੀ ਔਰ ਅਸੀਂ ਉਹਦੇ ਲਈ ਤਿਆਰੀ ਕਰ ਰਹੇ ਹਾਂ।
ਹੂੰ ਹੂੰ ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਤਿਆਰੀ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਹੋ ਰਹੀ ਹੈ, ਕਿੰਨੀਆਂ ਸੀਟਾਂ ਝੋਲੀ ਦੇ ਵਿੱਚ ਆਉਂਦੀਆਂ ਨੇ? ਇਨਫੈਕਟ ਉਸ ਤੋਂ ਪਹਿਲਾਂ ਅਜੇ ਇੱਕ ਸਾਲ ਬਾਕੀ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਤੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ, ਤੀਹ ਨਵੰਬਰ ਦੋ ਹਜ਼ਾਰ ਪੱਚੀ। ਮੈਂ ਤਰੀਕ ਇਸ ਕਰਕੇ ਬੋਲ ਰਿਹਾ ਕਿ ਯਾਦ ਰੱਖਿਓ ਕਿ ਅਗਲੀ ਤੀਹ ਨਵੰਬਰ ਨੂੰ, ਤੀਹ ਨਵੰਬਰ ਦੋ ਹਜ਼ਾਰ ਛੱਬੀ ਨੂੰ ਪੰਜਾਬ ਦੀ ਸਿਆਸਤ ਦੀ ਪਿਕਚਰ ਬਿਲਕੁਲ ਵੱਖਰੀ ਹੋ ਸਕਦੀ ਹੈ। ਮੈਂ ਇਸ ਕਰਕੇ ਵੀ ਜ਼ਿਕਰ ਕਰ ਰਿਹਾ ਕਿਉਂਕਿ ਜਦੋਂ ਤੀਹ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਗੱਲ ਕਰ ਰਹੇ ਹੋਵਾਂਗੇ ਹੋਪਫੁਲੀ, ਤਾਂ ਉਸ ਸਮੇਂ ਇਸ ਗੱਲ ਦੇ ਉੱਤੇ ਚਰਚਾ ਹੋ ਰਹੀ ਹੋਏਗੀ ਕਿ ਹੁਣ ਇੱਕ ਮਹੀਨੇ ਬਾਅਦ ਚੋਣ ਜ਼ਾਬਤਾ ਲੱਗਣ ਜਾ ਰਿਹਾ, ਜਨਵਰੀ ਦੇ ਪਹਿਲੇ ਹਫ਼ਤੇ 'ਚ ਦੋ ਹਜ਼ਾਰ ਸਤਾਈ 'ਚ ਚੋਣ ਜ਼ਾਬਤਾ ਲੱਗ ਜਾਣਾ ਹੈ। ਤਾਂ ਦੋ ਹਜ਼ਾਰ ਛੱਬੀ ਦੇ ਆਖਰੀ ਜਿਹੜੇ ਮਹੀਨੇ ਨੇ ਅਕਤੂਬਰ, ਨਵੰਬਰ, ਦਸੰਬਰ, ਉੱਥੇ ਤੱਕ ਪਹੁੰਚਦੇ ਪਹੁੰਚਦੇ ਤਾਂ ਪਿਕਚਰ ਨੇ ਬਿਲਕੁਲ ਬਦਲ ਜਾਣਾ ਸਿਆਸਤ ਨੇ। ਕੀ ਕੁਝ ਹੁੰਦਾ ਹੈ ਉਹ ਦੇਖਣਾ ਹੋਏਗਾ। ਫਿਲਹਾਲ ਦੇ ਲਈ captain amarinder singh ਦੀ ਸਲਾਹ ਡੈਫੀਨਿਟਲੀ ਬੀਜੇਪੀ ਦੇ ਵਿੱਚ ਰਹਿ ਕੇ ਬੀਜੇਪੀ ਨੂੰ ਹੈ, ਪਰ ਕਿਤੇ ਨਾ ਕਿਤੇ ਉਹ ਅਕਾਲੀ ਦਲ ਨੂੰ ਵੀ ਦੱਸ ਰਹੇ ਨੇ ਕਿ ਸਮਝੋ ਮੇਰੇ ਕੋਲ ਬੜਾ ਤਜਰਬਾ ਹੈ ਇਸ ਗੱਲ ਦਾ, ਐਵੇਂ ਗੱਲ ਨਹੀਂ ਬਣਨੀ। ਇਹ ਵੀ ਸਿਆਸਤ ਦੇ ਲਈ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਦੋ ਤਿੰਨ ਵਾਰੀਆਂ ਸੱਤਾ ਤੋਂ ਦੂਰ ਰਹਿ ਲਵੋ ਤਾਂ ਫਿਰ ਤੁਹਾਡੀ ਵਾਪਸੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਖਾਸ ਤੌਰ ਤੇ captain amarinder singh ਦੀ ਸਟੇਟਮੈਂਟ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਇੱਕ ਬਹੁਤ ਵੱਡਾ ਅਹਿਮ ਤੁਸੀਂ ਕਹੋ ਕਿ ਸਟੇਕ ਦੇ ਉੱਤੇ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਨਤੀਜੇ ਬੀਜੇਪੀ ਅਕਾਲੀ ਦਲ, ਮੈਂ ਸਪੈਸੀਫਿਕਲੀ ਅਕਾਲੀ ਦਲ ਦਾ ਜ਼ਿਕਰ ਕਰ ਰਿਹਾ ਕਿ ਉਹਨਾਂ ਦੇ ਮੁਤਾਬਿਕ ਨਹੀਂ ਆਉਂਦੇ, ਸੱਤਾ ਤੱਕ ਉਹ ਨਹੀਂ ਪਹੁੰਚਦੇ ਜਾਂ ਉਸ ਤਰੀਕੇ ਨਾਲ ਨਹੀਂ ਹੁੰਦੇ ਜਿਵੇਂ ਦੇ ਉਮੀਦ ਕਰਦੇ ਨੇ, ਤਾਂ ਫਿਰ ਬੜੀ ਦਿੱਕਤ ਅਗਲੇ ਪੰਜ ਸਾਲ ਹੋਏਗੀ। ਕੈਡਰ ਨੂੰ ਨਾਲ ਰੱਖਣਾ, ਪਾਰਟੀ ਦੇ ਖਰਚਿਆਂ ਨੂੰ ਚਲਾਉਣਾ, ਸਾਰਾ ਕੁਝ ਕਰਨਾ, ਇਹ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਬਹੁਤ ਮੁਸ਼ਕਿਲ ਹੁੰਦਾ ਹੈ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਲਈ। ਖੈਰ ਅਕਾਲੀ ਦਲ ਪਿਛਲੇ ਦਸ ਸਾਲ ਤੋਂ ਲਗਾਤਾਰ ਸੱਤਾ ਤੋਂ ਬਾਹਰ ਹੈ, ਕਰੀਬ ਕਰੀਬ ਨੌਂ ਸਾਲ ਹੋ ਚੁੱਕੇ ਨੇ। ਔਰ ਦੂਜਾ ਪੁਆਇੰਟ ਇਸ ਦੇ ਵਿੱਚ ਇੱਕ ਹੋਰ ਬਹੁਤ ਇੰਪੋਰਟੈਂਟ ਹੈਗਾ ਏ ਕਿ ਗਠਬੰਧਨ ਟੁੱਟਿਆ ਏ ਦੋ ਹਜ਼ਾਰ ਵੀਹ ਦੇ ਵਿੱਚ ਤੇ ਅਕਾਲੀ ਦਲ ਦੇ ਖਾਤੇ ਦੇ ਵਿੱਚ ਸੀਟਾਂ ਆਈਆਂ, ਬੇਸ਼ੱਕ ਉਹ ਤੀਜੇ ਨੰਬਰ ਤੇ ਸੀ, ਪਰ ਦੋ ਹਜ਼ਾਰ ਬਾਈ ਦੇ ਵਿੱਚ ਸਥਿਤੀ ਇਸ ਤਰੀਕੇ ਦੀ ਹੋ ਗਈ ਕਿ ਅਕਾਲੀ ਦਲ ਸਿਰਫ ਤਿੰਨ ਸੀਟਾਂ ਤੇ ਸਿਰਫ ਤਿੰਨ ਸੀਟਾਂ ਦੇ ਉੱਤੇ ਪਹੁੰਚ ਗਿਆ। ਇਹ ਤੁਸੀਂ ਕਹੋਗੇ ਕਿ ਲੰਬੇ ਟਾਈਮ ਤੋਂ ਅਕਾਲੀ ਦਲ ਦਾ ਸਭ ਤੋਂ ਖਰਾਬ ਪ੍ਰਦਰਸ਼ਨ ਸੀ। ਬੀਜੇਪੀ ਦਾ ਵੀ ਕੁਝ ਜ਼ਿਆਦਾ ਵਧੀਆ ਨਹੀਂ, ਦੋ ਸੀਟਾਂ ਹੀ ਸੀ, ਅਸ਼ਵਨੀ ਸ਼ਰਮਾ ਤੇ ਜੰਗੀ ਲਾਲ ਮਹਾਜਨ। ਬਹੁਤ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ। ਗਠਜੋੜ ਕਿੰਨਾ ਜ਼ਰੂਰੀ ਹੈ, ਕਿੰਨੀ ਕੁ ਮਜਬੂਰੀ ਹੈ, ਅੰਦਰ ਕੀ ਪੱਕ ਰਿਹਾ ਹੈ, ਜਾਖੜ ਤੇ ਬਾਦਲ ਕਿੰਨਾ ਕੁ ਫੋਨ ਤੇ ਗੱਲਬਾਤ ਕਰ ਰਹੇ ਨੇ, ਅਮਿਤ ਸ਼ਾਹ ਪ੍ਰਧਾਨ ਮੰਤਰੀ ਮੋਦੀ ਦੇ ਕਿੰਨੀ ਨੌਲੇਜ ਦੇ ਵਿੱਚ ਹੈ, captain amarinder singh ਦੀ ਕੀ ਭੂਮਿਕਾ ਹੈ, ਬਹੁਤ ਸਾਰੇ ਸਵਾਲ ਨੇ। ਸਾਡੀ ਨਜ਼ਰ ਬਣੀ ਹੋਈ ਹੈ, ਅਪਡੇਟ ਕਰਾਂਗੇ। ਛੋਟਾ ਜਿਹਾ ਬ੍ਰੇਕ।